ਹਾਂਜੀ, ਕਿਆ ਨਾਮ ਹੈ ਜੀ ਤੁਹਾਡਾ?
ਮੱਖਣ ਸਿੰਘ, ਵਿਲੇਜ ਰਹੀਮਪੁਰ।
ਕੀ ਕਹਿਣਾ ਚਾਹੁੰਦੇ ਜਿਹੜੇ ਗੈਸ ਪਲਾਂਟ ਜਿਹੜੇ ਲੱਗ ਰਹੇ ਆ?
ਦੇਖੋ, ਇਹ ਮੌਕੇ ਦੀ ਕੇਂਦਰ ਸਰਕਾਰ ਦੀ ਖਾਮੀ ਹੈ ਜੀ ਇੱਕ। ਅਸੀਂ ਬੇਨਤੀ ਉਸ ਸਰਕਾਰ ਨੂੰ ਕਰਾਂਗੇ ਕਿ ਇੱਕ ਪਾਸੇ ਆਪਾਂ ਇੱਕ ਖਿਤਾਬ ਦਿੱਤਾ ਪੰਜਾਬ ਨੂੰ ਕਿ ਪੰਜਾਬ ਸੋਨੇ ਦੀ ਚਿੜੀਆ, ਠੀਕ ਹੈ ਜੀ, ਹੁਣ ਇਹ ਕੂੜੇ ਦੀ ਚਿੜੀਆ ਬਣੇਗੀ, ਨਾ ਕਿ ਇਹ ਸੋਨੇ ਦੀ ਚਿੜੀਆ ਰਹਿ ਜਾਏਗੀ। ਦੇਖੋ, ਸਰਕਾਰ ਦੀ ਸ਼ਹਾਦਤ ਔਰ ਸਿਆਸਤ, ਸਿਆਸਤ ਹੋ ਕੇ ਸ਼ਹਾਦਤ ਹੋਣੀ ਆ, ਉਹ ਸਾਨੂੰ ਲੋਕਾਂ ਨੂੰ ਵੀ ਭਲੀ ਭਾਂਤ ਇਹਨਾਂ ਚੀਜ਼ਾਂ ਬਾਰੇ ਪਤਾ ਹੈਗਾ ਆ। ਦੇਖੋ, ਇਹ ਇੱਕ ਬਹੁਤ ਵਧੀਆ ਅੰਨਦਾਤੇ ਵਾਲਾ ਮਾਹੌਲ ਹੈ ਇੱਥੇ ਪੰਜਾਬ ਦੇ ਵਿੱਚ, ਉਹ ਅਜਾਈਂ ਜਾ ਰਿਹਾ ਜੀ, ਠੀਕ ਹੈ। ਜਿਹੜੀ ਖਾਮੀ ਇਹ ਸਰਕਾਰਾਂ ਕਰ ਰਹੀਆਂ, ਇੰਨਾ ਦੂਸ਼ਿਤ ਹੋ ਜਾਏਗਾ ਪੰਜਾਬ ਕਿ ਇੱਥੇ ਆਉਣ ਵਾਲੀਆਂ ਨਸਲਾਂ ਔਰ ਫਸਲਾਂ ਬਿਲਕੁਲ ਜ਼ੀਰੋ ਹੋ ਜਾਣਗੀਆਂ, ਲੋਕਾਂ ਨੂੰ ਕੈਂਸਰ ਦੇ ਨਾਲ ਪੀੜਤ ਹੋਣਾ ਪਏਗਾ। ਦੂਸਰੀ ਗੱਲ ਹੈ, ਫਲਵੈਰੀ ਦੇ ਰੋਗ ਇਹਦੇ ਨਾਲ ਆਉਣਗੇ, ਲੋਕਾਂ ਦੇ ਸਾਹ ਦੇ ਫੇਫੜਿਆਂ ਨੂੰ ਪ੍ਰੋਬਲਮ ਆਏਗੀ। ਦੇਖੋ, ਇੱਕ ਪਾਸੇ ਤਾਂ ਸਰਕਾਰ ਮੁਹਿੰਮ ਇੱਕ ਚਲਾ ਰਹੀ ਆ ਤੇ ਇਸ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਪੌਦੇ ਲੱਗਣ, ਇਹਦੀ ਦੂਸ਼ਿਤਤਾ ਹਟਣੀ ਚਾਹੀਦੀ ਹੈ, ਹਨਾ। ਇੱਕ ਸਾਈਡ ਤੇ ਸਰਕਾਰ ਨੇ ਕੁੱਲ ਟੋਟਲ ਪਚਾਸੀ ਫੈਕਟਰੀਆਂ ਲਾਉਣੀਆਂ, ਜਿਹਦੇ ਨਾਲ ਪੰਜਾਬ ਦਾ ਹਾਲੋ ਬੇਹਾਲ ਹੋ ਜਾਏਗਾ। ਅਸੀਂ ਤਾਂ ਇਹ ਬੇਨਤੀ ਸਰਕਾਰ ਨੂੰ ਕਰਾਂਗੇ ਕਿ ਜੇ ਇਹਨਾਂ ਨੇ ਇੱਕ ਦੋ ਫੈਕਟਰੀਆਂ ਲਾਉਣੀਆਂ ਤਾਂ ਲਾਉਣ ਬਾਰਡਰ ਤੇ ਜਾ ਕੇ, ਜਿਵੇਂ ਜਿੱਥੇ ਪਾਕਿਸਤਾਨ ਨਾਲ ਬਾਰਡਰ ਜੁੜਦਾ ਏਰੀਆ, ਉਹ ਵੀ ਲੋਕਾਂ ਦਾ ਹੀ ਆ, ਪਰ ਉਹਦੇ ਲਾਗੇ ਇੱਦਾਂ ਵੀ ਖਾਲੀ ਜਗ੍ਹਾ ਬਹੁਤ ਪਈਆਂ ਹੈਗੀਆਂ, ਪਰ ਇੱਥੇ ਨਾ ਕਿਰਪਾ ਕਰਕੇ ਲਾਈਆਂ ਜਾਣ, ਨਾ ਕਿ ਇਸ ਏਰੀਏ ਨੂੰ ਸੋਨੇ ਦੀ ਚਿੜੀਆ ਨੂੰ ਸੋਨੇ ਦੀ ਚਿੜੀਆ ਰਹਿਣ ਦਿੱਤਾ ਜਾਏ।
ਮੀਟਿੰਗ ਹੋਈ, ਕੀ ਸਿੱਟਾ ਨਿਕਲਿਆ?
ਡੀਸੀ ਸਾਹਿਬ ਨੇ ਬੜਾ ਵਧੀਆ ਆਸ਼ਵਾਸਨ ਦਵਾਇਆ ਜੀ। ਉਹ ਕਹਿੰਦੇ ਨੇ, ਉਹਨਾਂ ਨੇ ਕਿਹਾ ਵੀ ਵੀਹ ਤਰੀਕ ਤੱਕ ਸਾਨੂੰ ਸਮੇਂ ਦਿਓ, ਅਸੀਂ ਇਹਦੇ ਲਈ ਪ੍ਰੋਪਰ ਹੱਲ ਕੱਢਾਂਗੇ। ਬਾਕੀ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਫੇਰ ਦੁਬਾਰਾ ਕਰਦੇ ਹਾਂ ਵੀ ਇਹਨੂੰ ਕੋਸ਼ਿਸ਼ ਦੇ ਵਿੱਚ ਰੱਖਣਾ, ਨਾ ਕੋਸ਼ਿਸ਼ ਨਾ ਕੀਤਾ ਜਾਵੇ।
ਸਰਪੰਚ ਸਾਹਿਬ, ਅੱਜ ਮੀਟਿੰਗ ਵੀ ਹੋਈ ਤੇ ਕੀ ਕਹਿਣਾ ਹੈ ਡੀਸੀ ਸਾਹਿਬ ਦਾ?
ਜੀ ਦੇਖੋ, ਡੀਸੀ ਸਾਹਿਬ ਨੇ ਜਦੋਂ ਸਾਡੀਆਂ ਕਿਸਾਨਾਂ ਦੀਆਂ ਸਾਰੀਆਂ ਮੁਸ਼ਕਲਾਂ ਸੁਣੀਆਂ ਔਰ ਕੱਲ੍ਹ ਅਸੀਂ ਵਿਜ਼ਿਟ ਵੀ ਜਾ ਕੇ ਕੀਤਾ ਜਿੱਥੇ ਫੈਕਟਰੀ ਇੱਕ ਲੱਗੀ ਸੀ, ਤਿੰਨ ਮਹੀਨੇ ਚੱਲੀ, ਉਸ ਤੋਂ ਬਾਅਦ ਬੰਦ ਹੋ ਗਈ ਨੂੰ ਵੀ ਤਿੰਨ ਮਹੀਨੇ ਹੋ ਗਏ ਆ, ਧਰਨਾ ਲੱਗਾ ਮੂਹਰੇ। ਤੇ ਉਹਦੇ ਵਿੱਚ ਉਹਨਾਂ ਦੇ ਹਾਲਾਤ ਉੱਥੇ ਇਦਾਂ ਦੇ ਸੀਗੇ, ਉਹ ਕਹਿੰਦੇ ਵੀ ਅਸੀਂ ਦਸ ਪਿੰਡ ਛੱਡ ਕੇ, ਪਿੰਡ ਆਪਣੀ ਜ਼ਮੀਨਾਂ ਜਾਇਦਾਦਾਂ ਘਰ-ਬਾਰ ਛੱਡ ਕੇ ਜਾਣ ਨੂੰ ਤਿਆਰ ਆ, ਵੀ ਜੋ ਸਾਡੇ ਹਾਲਾਤ ਹੈ, ਸਾਡੀ ਜ਼ਮੀਨਾਂ ਕੋਈ ਲੈ ਲਵੇ ਤਾਂ ਸਾਡੇ ਇੱਥੇ ਰਹਿਣ ਦਾ ਕੋਈ ਹੱਜ ਨਹੀਂ ਹੈਗਾ। ਜਿਸ ਟਾਈਮ ਕੋਈ ਖਾਣਾ ਖਾਂਦੇ ਆ, ਉੱਤੋਂ ਹਵਾ ਦਾ ਬੁੱਲਾ ਆ ਜਾਂਦਾ ਉਧਰਲਾ ਫੈਕਟਰੀ ਵਾਲੀ ਪਾਸੇ ਦਾ, ਤੇ ਉਹਦੇ ਵਿੱਚ ਕਹਿੰਦੇ ਵੀ ਉਸੇ ਵੇਲੇ ਰੋਟੀ ਉੱਥੇ ਰਹਿ ਜਾਂਦੀ, ਉਲਟੀਆਂ ਆਉਣ ਲੱਗ ਪੈਂਦੀਆਂ ਬੱਚਿਆਂ ਨੂੰ, ਪੇਟ ਖਰਾਬ, ਸਕਿਨ ਦੀ ਪ੍ਰੋਬਲਮ, ਕੈਂਸਰ ਦਾ ਰੋਗ, ਇਸ ਤਰ੍ਹਾਂ ਦੇ ਸਾਰੇ ਮਤਲਬ ਜਿਹੜੇ ਹਵਾ ਦੇ ਵਿੱਚ ਹੀ ਇੰਨੇ ਰੋਗ ਆ।
ਪਰ ਸਰਕਾਰ ਨੇ ਪਹਿਲੇ ਨਹੀਂ ਦੇਖਿਆ ਵੀ ਇਸ ਤਰ੍ਹਾਂ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ?
ਇਹੀ ਤਾਂ ਚੱਕਰ ਆ, ਸਰਕਾਰਾਂ ਜਿਹੜੀਆਂ ਨਾ ਪਹਿਲਾਂ ਉਹਦੇ ਸਾਈਡ ਇਫੈਕਟ ਨਹੀਂ ਦੇਖਦੀਆਂ, ਉਹਦੇ ਗੁਣ ਦੇਖ ਕੇ ਬਸ ਇਕੱਲਾ ਗੈਸ ਪਲਾਂਟ ਲਾਉਣ ਨੂੰ ਮਤਲਬ ਤਿਆਰੀ ਖਿੱਚ ਕੇ ਤਾਂ ਬਸ ਗੈਸ ਪਲਾਂਟ ਦੀ ਲਾਉਣ ਦੀ ਤਿਆਰੀ ਖਿੱਚ ਲਈ। ਔਰ ਬਾਈ ਲਾਇਸੈਂਸ ਨਾ ਬਤਾਲੀ ਲਾਇਸੈਂਸ ਦੇ ਦਿੱਤੇ ਗਏ ਆ, ਪਚਾਸੀ ਮੇਰੇ ਖਿਆਲ ਟੋਟਲ ਪੰਜਾਬ ਦੇ ਵਿੱਚ ਜਿਹੜੇ ਲੱਗਣੇ ਆ।
ਔਰ ਜੇਕਰ ਇਹ ਪਚਾਸੀ ਦੇ ਪਚਾਸੀ ਲੱਗ ਗਏ ਤਾਂ ਪੂਰਾ ਪੰਜਾਬ ਆਪਣੇ ਘਰ-ਬਾਰ ਛੱਡ ਕੇ ਮੇਰਾ ਖਿਆਲ ਵਿਦੇਸ਼ ਚਲੇ ਜਾਊਗਾ, ਪੂਰਾ ਖਾਲੀ ਹੋ ਜਾਊਗਾ, ਕੋਈ ਵੀ ਇੱਥੇ ਲਾਗੇ ਛਾਗੇ ਰਹਿ ਨਹੀਂ ਸਕਦਾ।
ਇਸ ਤੋਂ ਪਹਿਲਾਂ ਕਿਸ਼ਨਗੜ੍ਹ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਪਲਾਂਟ ਲੱਗਣ ਜਾ ਰਿਹਾ ਸੀ।
ਹਾਂਜੀ, ਪਰ ਇਹ ਸਥਾਨੇ ਪਿੰਡ ਦੇ ਲਾਗੇ ਛਾਗੇ ਲੱਗਾ ਹੀ ਲੱਗਣਾ, ਪਰ ਉਹ ਵੀ ਬੰਦ ਕੀਤਾ ਗਿਆ ਸਰਕਾਰ ਵੱਲੋਂ ਹੀ। ਔਰ ਇਹ ਇਕੱਲਾ ਨਹੀਂ, ਔਰ ਤਿੰਨ ਚਾਰ ਜਗ੍ਹਾ ਤੇ ਗਏ ਆ, ਉੱਥੇ ਵੀ ਜਿੱਥੇ ਜਿੱਥੇ ਲੱਗਣ ਲੱਗਾ ਉੱਥੇ ਉੱਥੇ ਬੰਦ ਕਰਵਾਇਆ ਗਿਆ। ਧਰਨੇ ਚੱਲਦੇ ਆ ਨਿਰੰਤਰ ਦਿਨ ਰਾਤ। ਜੇਕਰ ਇਹ ਪਲਾਂਟ ਲੱਗ ਗਏ ਤਾਂ ਮੇਰਾ ਖਿਆਲ ਹੈ ਸਰਕਾਰ ਨੂੰ ਵੀ ਇਸ ਗੱਲ ਦਾ ਬਹੁਤ ਵੱਡਾ ਖਮਿਆਜਾ ਭੁਗਤਣਾ ਪਊਗਾ। ਸਰਕਾਰ ਨੂੰ ਇਹ ਪੰਜਾਬ ਦੇ ਵਿੱਚ ਇਹ ਕਿਸੇ ਕਿਸੇ ਹਾਲਤ ਦੇ ਵਿੱਚ ਵੀ ਲੱਗਣ ਨਹੀਂ ਦੇਣਾ ਚਾਹੀਦਾ।
ਪਹਿਲੇ ਇਸ ਮਿਲ ਬਾਰੇ ਦੱਸ ਦਿਓ ਵੀ ਕੀ ਇੱਥੇ ਕੰਮ ਹੋਣਾ ਸੀ ਤੇ ਕਿਉਂ ਇਸ ਨੂੰ ਰੋਕਿਆ ਗਿਆ?
ਜਿਹੜਾ ਕ- ਮਿੱਲ ਦੇ ਵਿੱਚ ਕੰਮ ਹੋਣਾ ਸੀਗਾ, ਇਹ ਜਿਹੜਾ ਆਪਣੇ ਨਾ ਗੈਸ ਦਾ ਫੈਕਟਰੀ ਲਾ ਰਹੇ ਸੀਗੇ, ਉਹਦੇ ਕਰਕੇ ਉਹ ਜਿਹੜੀ ਗੈਸ ਹੈ ਵੀ ਉਹ ਬਹੁਤ ਜ਼ਿਆਦਾ ਡੇਂਜਰਸ ਆ ਪਬਲਿਕ ਲਈ। ਇਹ ਆਪਣਾ ਦਾ ਕੰਮ ਸੌਖਾ ਦੇਖ ਕੇ ਵੀ ਉੱਥੋਂ ਛੇਤੀ ਨਾ ਕੋਈ ਸਾਨੂੰ ਸਪਲਾਈ ਦੀ ਲੋੜ ਆ, ਨਾ ਕੋਈ ਸਾਨੂੰ ਆਪਣੇ ਟਰਾਂਸਪੋਰਟ ਦੀ ਲੋੜ ਆ, ਵੀ ਸਾਨੂੰ ਖਰਚਾ ਘੱਟ ਜਾਂਦਾ। ਇਹ ਨਹੀਂ ਮਿੱਲ ਦਾ ਉਹ ਏਰੀਆ ਚੁਣ ਲਿਆ। ਉਹਦੇ ਚੁਣਨ ਕਰਕੇ ਉਹ ਜਿਹੜਾ ਆਮ ਪਬਲਿਕ ਨੂੰ ਉਹ ਬਹੁਤ ਜ਼ਿਆਦਾ ਖਤਰਾ ਆ, ਕਿਉਂਕਿ ਇਹਦੇ ਤੋਂ ਬਿਮਾਰੀਆਂ ਵੀ ਬਹੁਤ ਤਰ੍ਹਾਂ ਦੀਆਂ ਲੱਗਦੀਆਂ। ਇੱਕ ਅਸੀਂ ਜਾ ਕੇ ਆਏ ਆ, ਉੱਥੇ ਦੇਖ ਕੇ ਆਏ ਆ, ਉਸ ਪਿੰਡ ਦੇ ਵਿੱਚ ਜਿਹੜੇ ਬੱਚੇ ਆ ਉਹਨਾਂ ਦਾ ਵੀ ਬਹੁਤ ਮੰਦਾ ਹਾਲ ਆ, ਜਿਹੜੇ ਬਜ਼ੁਰਗ ਆ ਉਹਨਾਂ ਦਾ ਵੀ ਆਪ- ਆਪਣੇ ਫਲਵੈਰੀ ਹੁੰਦੀ ਆ, ਕੈਂਸਰ ਹੁੰਦਾ ਆ। ਜਿਹੜੇ ਆਮ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਆ, ਉਹਨਾਂ ਵਿਚਾਰੀਆਂ ਦੇ ਗਾਂਹ ਜਿਹੜੇ ਬੱਚੇ ਵੀ ਉਹ ਸਹੀ ਤਰ੍ਹਾਂ ਨਹੀਂ ਗੇ ਜੰਮਦੇ। ਇਹ ਕਾਰਨ ਬਹੁਤ ਵੱਡਾ ਕਰਕੇ ਅਸੀਂ ਤਾਂ ਇੱਥੇ ਇਹਨਾਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਇੱਥੇ ਨਾ ਲਾਵੋ, ਇਹ ਆਪਣਾ ਕਿਤੇ ਪੱਟ ਕੇ ਕਿਤੇ ਬਾਹਰ ਲਾ ਲਓ, ਇਸ ਇਸ ਸਾਡੇ ਏਰੀਏ 'ਚ ਨਾ ਲਾਵੋ। ਇਸ ਕਾਰਨ ਕਰਕੇ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਕਰ ਰਹੇ ਹਾਂ ਵੀ ਇਹ ਆਪਣਾ ਕੋਈ ਹੋਰ ਬੰਦੋਬਸਤ ਕਰ ਲਓ, ਇੱਥੇ ਫੈਕਟਰੀ ਲਾਵੋ ਕੋਈ ਚੰਗੀ, ਕੋਈ ਫੂਡ ਵਾਲੀ ਲਾਵੋ, ਕੋਈ ਇੱਦਾਂ ਦੀ ਲਾਵੋ ਜਿਹੜੀ ਸਾਨੂੰ ਵੀ ਕੋਈ ਉਹਦਾ ਫਾਇਦਾ ਹੋਵੇ। ਇਹ ਥੋੜ੍ਹਾ ਵੀ ਜ਼ਹਿਰ ਵਾਲੀਆਂ ਫੈਕਟਰੀਆਂ ਇੱਥੇ ਲਾ ਕੇ ਤਾਂ ਤੁਸੀਂ ਇਹ ਜਿਹੜੀਆਂ ਪੰਜਾਬ ਦੇ ਵਿੱਚ ਫੈਕਟਰੀਆਂ ਲੱਗ ਰਹੀਆਂ, ਚੁਰਾਸੀ ਪਚਾਸੀ ਫੈਕਟਰੀਆਂ ਲੱਗ ਰਹੀਆਂ, ਜਿਨ੍ਹਾਂ ਚੋਂ ਤਰਤਾਲੀ ਤੋਂ ਪੰਤਾਲੀਆਂ ਦੇ ਲਾਇਸੈਂਸ ਇਹਨਾਂ ਨੇ ਦੇ ਦਿੱਤੇ ਗਏ ਆ। ਤੇ ਇਹ ਦੱਸੋ ਵੀ ਇਹ ਜਿਹੜਾ ਪੰਜਾਬ ਨੂੰ ਬਿਲਕੁਲ ਮਾਰਨ ਤੇ ਤੁਲੇ ਆ। ਇਸ ਕਰਕੇ ਅਸੀਂ ਹੱਥ ਬੰਨ੍ਹ ਕੇ ਇਹਨਾਂ ਨੂੰ, ਪੰਜਾਬ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਵੀ ਇਹ ਜਿਹੜੀਆਂ ਫੈਕਟਰੀਆਂ ਇੱਦਾਂ ਦੀਆਂ ਇਹ ਨਾ ਪੰਜਾਬ 'ਚ ਲਾਈਆਂ ਜਾਣ। ਕਿਤੇ ਕੋਈ ਏਰੀਆ ਦੇਖੋ ਜਿੱਥੇ ਕੋਈ ਬਹੁਤ ਬੀਆਬਾਨ ਜਿਹਾ ਪਿਆ ਆ, ਉਹਦੇ ਵਿੱਚ ਇਹ ਫੈਕਟਰੀ ਲੱਗੇ। ਕਿਉਂਕਿ ਇਹਦੇ ਵਿੱਚ ਮੈਂ ਇੱਕ ਉਦਾਹਰਨ ਦੇ ਦਿੰਦਾ, ਗੁਜਰਾਤ ਦੇ ਵਿੱਚ ਇੱਕ ਫੈਕਟਰੀ ਲਾਈ ਸੀ ਇੱਦਾਂ ਦੀ, ਜਿਹੜੀ ਸੀ ਐਨ ਜੀ ਸੀ ਦੀ, ਉਹ ਫੈਕਟਰੀ ਰਾਤ ਨੂੰ ਲੀਕਿੰਗ ਹੋ ਗਈ, ਜਿਹੜੀ ਸੁੱਤੇ ਪਏ ਬੰਦੇ ਜਿਹੜੇ ਰਹਿ ਗਏ ਸੀ ਉਹ ਵਿਚਾਰੇ ਕੋ ਮਰ ਗਏ, ਕੁਛ ਤੜਫ ਤੜਫ ਕੇ ਉੱਠ ਕੇ ਬਾਹਰ ਨੂੰ ਭੱਜਣੇ ਸ਼ੁਰੂ ਕੀਤੇ, ਉਹ ਕੋਈ ਦਸ ਕਰਮਾਂ ਚੱਲਿਆ, ਕੋਈ ਅੱਧਾ ਕਿਲੋਮੀਟਰ ਨਹੀਂ ਚੱਲਿਆ, ਮਰ ਗਏ ਸੀਗੇ। ਅਸੀਂ ਤਾਂ ਕਹਿੰਦੇ ਵੀ ਇਹਦਾ ਜਿਹੜਾ ਆ ਬਹੁਤ ਜ਼ਿਆਦਾ ਖਤਰਾ ਆ। ਇਸ ਕਰਕੇ ਕਿਸਾਨ ਭਰਾ ਜਾਂ ਸਾਡੇ ਨਾਲ ਸ਼ਹਿਰੀਏ ਜੋ ਪਬਲਿਕ ਉਹ ਤਾਂ ਇਸ ਕਰਕੇ ਤੁਰੀ ਹੈ ਵੀ ਇਹਨੂੰ ਜਿਹੜਾ ਬਿਲਕੁਲ ਬੰਦ ਹੀ ਕੀਤਾ ਜਾਵੇ। ਤੇ
ਡੀਸੀ ਸਾਹਿਬ ਨੇ ਕੀ ਵਿਸ਼ਵਾਸਨ ਦਿੱਤਾ?
ਡੀਸੀ ਸਾਹਿਬ ਨੇ ਸਾਨੂੰ ਮਾੜਾ ਜਿਹਾ ਕਿਹਾ ਆ ਵੀ ਹਾਂ ਠੀਕ ਹੈ ਜੀ, ਅਸੀਂ ਕਰਨਾ ਚਾਹੁੰਦੇ, ਅਸੀਂ ਹੁਣ ਪੱਖ ਲੈਣਾ ਚਾਹੁੰਦੇ, ਮਿੱਲ ਵਾਲਿਆਂ ਦਾ ਵੀ ਲੈਣਾ ਚਾਹੁੰਦੇ ਆ, ਫੈਕਟਰੀ ਵਾਲਿਆਂ ਦਾ ਵੀ ਲੈਣਾ ਚਾਹੁੰਦੇ ਆ। ਉਹ ਕੋਈ ਮਿੱਲ ਵਾਲਿਆਂ ਨੇ ਵੀ ਨਹੀਂ ਕੋਈ ਬਹੁਤੀ ਵੱਡੀ ਗੱਲ ਕੀਤੀ, ਨਾ ਫੈਕਟਰੀ ਵਾਲਿਆਂ ਨੇ ਕੋਈ ਗੱਲ ਕੀਤੀ ਆ, ਉਹ ਚੁੱਪ ਹੀ ਰਹੇ ਆ। ਉਹ ਜਿਹੜੀ ਫੈਕਟਰੀ ਦਾ ਥਾਂ ਆ ਉਹ ਦਿੱਤਾ ਗਿਆ ਆ ਸਿਰਫ ਇਕੱਲੇ ਇੱਕ ਖੰਡ ਮਿੱਲ ਨੂੰ, ਵੀ ਇੱਥੇ ਕਮਾਦ ਦੇ ਬੀਜ ਤਿਆਰ ਕਰੋ, ਇੱਥੇ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਵੈਰਾਈਟੀਆਂ ਦੇਵੋ ਜਿਹਦੇ ਨਾਲ ਸਾਡਾ ਖੁਸ਼ਹਾਲ ਰਹੇ। ਇਹ ਹੈਗਾ ਗ੍ਰੀਨ ਜ਼ੋਨ ਦੇ ਵਿੱਚ ਆ, ਇਸ ਕਰਕੇ ਉਹਨਾਂ ਨੂੰ ਉਹ ਪੈਲੀ ਵੀ ਜਿਹੜੀ ਆ ਉਹ ਫੈਕਟਰੀ ਨੂੰ ਨਹੀਂ ਦਿੱਤੀ ਗਈ। ਉਹ ਇਸ ਗੱਲੋਂ ਮੰਨ ਗਏ, ਇਸ ਗੱਲੋਂ ਚੁੱਪ ਹੋ ਗਏ ਸੀਗੇ। ਉਹਨਾਂ ਨੇ ਮੁੜ ਕੇ ਇਸ ਗੱਲ ਤੇ ਗੱਲ ਨਹੀਂ ਕੀਤੀ। ਫਿਰ ਡੀਸੀ ਸਾਹਿਬ ਨੇ ਸਾਨੂੰ ਕਿਹਾ ਵੀ ਵੀਹ ਤਰੀਕ ਤੋਂ ਬਾਅਦ ਦੇ ਵਿੱਚ ਅਸੀਂ ਗੱਲਬਾਤ ਉੱਪਰ ਕਰਾਂਗੇ ਸੀਐਮ ਨਾਲ, ਉਹਦੇ ਤੇ ਕਰਕੇ ਤੁਹਾਨੂੰ ਅਸੀਂ ਇੱਕ ਮੀਟਿੰਗ ਹੋਰ ਬੁਲਾਵਾਂਗੇ, ਉਹਦੇ ਵਿੱਚ ਤੁਹਾਨੂੰ ਅਸੀਂ ਸਾਨੂੰ ਜੋ ਵੀ ਹੋਊਗਾ ਤੁਹਾਨੂੰ ਅਸੀਂ ਦੱਸਾਂਗੇ। ਇਸ ਤੋਂ ਬਾਅਦ ਉਹਨਾਂ ਸਾਨੂੰ ਆਹ ਦਿਲਾਸਾ।